ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕਿਊਬੈਕ ਰਹਿੰਦੇ ਵਿਦਿਆਰਥੀਆਂ ਦੇ ਲਈ ਕਿਊਬੈਕ ਦੇ ਇੱਕ ਜੱਜ ਨੇ ਵੱਡਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਸੂਬੇ ਤੋਂ ਬਾਹਰਲੇ ਕੈਨੇਡੀਅਨ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਨਿਯਮਾਂ ਨੂੰ ਇਹ ਕਹਿੰਦੇ ਹੋਏ ਰੱਦ ਕਰ ਦਿੱਤਾ ਹੈ ਕਿ ਸੂਬੇ ਕੋਲ ਆਪਣੇ ਦਾਅਵਿਆਂ ਦਾ ਸਮਰਥਨ ਕਰਨ ਦੇ ਲਈ ਡੇਟਾ ਦੀ ਘਾਟ ਹੈ ਕਿ ਉਹ ਕਿਊਬੈਕ ਸਮਾਜ ਦੇ ਵਿੱਚ ਏਕੀਕਰਨ ਨਹੀਂ ਕਰ ਰਹੇ ਸਨ।
ਕਿਊਬਿਕ ਸੁਪੀਰੀਅਰ ਕੋਰਟ ਦੇ ਇੱਕ ਜੱਜ ਨੇ ਵੀਰਵਾਰ ਨੂੰ ਕਿਊਬਿਕ ਦੇ ਵਿੱਚ ਸੂਬੇ ਤੋਂ ਬਾਹਰਲੇ ਕੈਨੇਡੀਅਨ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸਾਂ ਦੇ ਵਿੱਚ ਵਾਧੇ ਅਤੇ ਸੂਬੇ ਵੱਲੋਂ ਉਹਨਾਂ ਉੱਤੇ ਥੋਪਣ ਦੀ ਕੋਸ਼ਿਸ਼ ਨੂੰ ਫ੍ਰੈਂਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਰੱਦ ਕਰ ਦਿੱਤਾ ਹੈ। ਜੀ ਹਾਂ, ਜੱਜ ਏਰਿਕ ਤੁਫੋਰ ਨੇ ਮੈਕਗਿਲ ਅਤੇ ਕੌਨਕੋਰਡੀਆ ਯੂਨੀਵਰਸਿਟੀਆਂ ਨੂੰ ਅੰਸ਼ਕ ਜਿੱਤ ਦਿੱਤੀ ਹੈ ਅਤੇ ਉਸਨੇ ਉੱਚ ਸਿੱਖਿਆ ਮੰਤਰਾਲੇ ਦੇ ਵੱਲੋਂ ਆਪਣੇ ਬਜਟ ਨਿਯਮਾਂ ਦੇ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਨੂੰ ਵੀ ਰੱਦ ਕਰ ਦਿੱਤਾ ਹੈ। ਉਹਨਾਂ ਤਬਦੀਲੀਆਂ ਨੇ ਸੂਬੇ ਤੋਂ ਬਾਹਰ ਦੇ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸਾਂ ਦੇ ਵਿੱਚ ਤੇਤੀ ਪ੍ਰਤੀਸ਼ਤ ਵਾਧਾ ਕੀਤਾ ਅਤੇ ਕਿਹਾ ਕਿ ਉਹਨਾਂ ਵਿੱਚੋਂ ਅੱਸੀ ਪ੍ਰਤੀਸ਼ਤ ਨੂੰ ਗ੍ਰੈਜੂਏਸ਼ਨ ਤੱਕ ਫ੍ਰੈਂਚ ਸਿੱਖਣ ਦੀ ਲੋੜ ਸੀ। ਪਰ ਇਹਨਾਂ ਤਬਦੀਲੀਆਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵੀ ਪ੍ਰਭਾਵਿਤ ਕੀਤਾ ਹੈ ਅਤੇ ਉਹਨਾਂ ਦੀ ਘੱਟੋ-ਘੱਟ ਟਿਊਸ਼ਨ ਫੀਸ ਲਗਭਗ ਵੀਹ ਹਜ਼ਾਰ ਡਾਲਰ ਨਿਰਧਾਰਤ ਕੀਤੀ ਸੀ, ਜਿਸ ਨੂੰ ਮੁੱਖ ਵੇਖਦੇ ਹੋਏ ਤੁਫੋਰ ਨੇ ਸੂਬੇ ਤੋਂ ਬਾਹਰਲੇ ਕੈਨੇਡੀਅਨ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਨਿਯਮਾਂ ਨੂੰ ਵੀ ਰੱਦ ਕਰ ਦਿੱਤਾ ਹੈ। ਦੱਸ ਦਈਏ, ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਤੁਫੋਰ ਨੇ ਲਿਖਿਆ ਕਿ ਸਬੂਤ ਦਰਸਾਉਂਦੇ ਨੇ ਕਿ ਮੰਤਰਾਲੇ ਦੇ ਕੋਲ ਇਸ ਵਿਸ਼ੇ ਉੱਤੇ ਬਿਲਕੁਲ ਵੀ ਕੋਈ ਡਾਟਾ ਨਹੀਂ ਹੈ ਜਾਂ ਇਸ ਦਾ ਸਮਰਥਨ ਕਰਨ ਦੇ ਲਈ ਸਿਰਫ ਨਾਜ਼ੁਕ ਜਾਣਕਾਰੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅੰਗਰੇਜ਼ੀ ਭਾਸ਼ਾ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸੂਬੇ ਤੋਂ ਬਾਹਰ ਦੇ ਅੱਸੀ ਪ੍ਰਤੀਸ਼ਤ ਅੰਡਰ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਗ੍ਰੈਜੂਏਸ਼ਨ ਦੁਆਰਾ ਫ੍ਰੈਂਚ ਵਿੱਚ ਮੁਹਾਰਤ ਦੇ ਵਿਚਕਾਰਲੇ ਪੱਧਰ ਤੱਕ ਪਹੁੰਚਣ ਦੀ ਲੋੜ ਪ੍ਰਾਪਤੀ ਦੀ ਲਗਭਗ ਅਸੰਭਵਤਾ ਦੇ ਨਾਲ ਮੱਦੇਨਜ਼ਰ ਗੈਰ ਵਾਜਬ ਸੀ। ਤੁਫੋਰ ਨੇ ਮੰਤਰਾਲੇ ਨੂੰ ਫੀਸ ਢਾਂਚੇ ਨੂੰ ਸੋਧਣ ਦੇ ਲਈ ਨੌ ਮਹੀਨਿਆਂ ਦਾ ਸਮਾਂ ਦਿੱਤਾ ਤੇ ਇਸ ਦੇ ਨਾਲ ਹੀ ਤੁਫੋਰ ਨੇ ਕਿਹਾ ਕਿ ਫਿਲਹਾਲ ਮੌਜੂਦਾ ਨਿਯਮ ਲਾਗੂ ਰਹਿਣਗੇ, ਹਾਲਾਂਕਿ ਫੈਸਲੇ ਦੇ ਅਨੁਸਾਰ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਤੁਰੰਤ ਅਯੋਗ ਕਰ ਦਿੱਤਾ ਜਾਵੇਗਾ।
ਜ਼ਿਕਰਯੋਗ ਹੈ ਕਿ ਜੱਜ ਨੇ ਫਿਲਹਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਫੀਸ ਦੇ ਵਿੱਚ ਵਾਧੇ ਨੂੰ ਬਿਨਾਂ ਕਿਸੇ ਬਦਲਾਵ ਦੇ ਛੱਡ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਇਹ ਵਾਜਬ ਸੀ ਕਿ ਸਰਕਾਰ ਨੂੰ ਅੰਗਰੇਜ਼ੀ ਅਤੇ ਫਰਾਂਸੀਸੀ ਯੂਨੀਵਰਸਿਟੀਆਂ ਨੂੰ ਮਿਲਣ ਵਾਲੇ ਫੰਡਿੰਗ ਨੂੰ ਮੁੜ ਸੰਤੁਲਿਤ ਕਰਨਾ ਚਾਹੀਦਾ ਹੈ, ਕਿਉਂਕਿ ਅੰਗਰੇਜ਼ੀ ਯੂਨੀਵਰਸਿਟੀਆਂ ਵਧੇਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਦੀਆਂ ਨੇ ਜੋ ਉੱਚ ਟਿਊਸ਼ਨ ਫੀਸਾਂ ਅਦਾ ਕਰਦੇ ਨੇ। ਅਤੇ ਇੰਨਾ ਹੀ ਨਹੀਂ, ਉੱਚ ਸਿੱਖਿਆ ਮੰਤਰਾਲੇ ਨੇ ਇਹ ਵੀ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਉੱਚ ਫੀਸ ਢਾਂਚੇ ਨੂੰ ਉਹਨਾਂ ਨੂੰ ਕਿਊਬੈਕ ਦੀਆਂ ਫਰਾਂਸੀਸੀ ਯੂਨੀਵਰਸਿਟੀਆਂ ਨੂੰ ਪੈਸੇ ਮੁੜ ਵੰਡਣ ਦੀ ਵੀ ਆਗਿਆ ਦੇਵੇਗਾ। Bureau report, channel Punjabi.